ਗੁਰੂ ਪਿਆਰਿਓ, ਆਪ ਜੀ ਦੇ ਨਾਲ ਭਗਤ ਕਬੀਰ ਸਾਹਿਬ ਜੀ ਦੇ ਉਚਾਰਨ ਕੀਤੀ ਪੰਕਤੀ, ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ, ਇਹ ਵਿਚਾਰ ਸਾਂਝੀ ਕਰਨ ਲੱਗੇ ਹਾਂ। ਭਾਈ ਜਸਵੰਤ ਸਿੰਘ ਜੀ ਮੰਜੀ ਸਾਹਿਬ ਵਾਲੇ ਵਧੀਆ ਪ੍ਰਚਾਰਕ ਨੇ, ਪਰ ਉਹਨਾਂ ਨੇ ਜਦੋਂ ਇਹ ਪੰਕਤੀ ਲਾਈ ਹੈ ਭਾਈ ਸ਼ਾਲੋ ਜੀ ਦੇ ਨਾਲ ਜੋੜ ਕਰਕੇ ਕਿ ਰਾਜਾ ਆਪਣੇ ਲੜਕੇ ਨੂੰ ਮੱਥਾ ਟਿਕਾਉਣ ਵਾਸਤੇ ਆਇਆ ਦਰਬਾਰ ਸਾਹਿਬ ਤੇ ਉਹਨੇ ਲੜਕੀਆਂ ਵਾਲੇ ਕੱਪੜੇ ਪਵਾਏ ਸੀ। ਪਹਿਲੀ ਗੱਲ ਤਾਂ ਇਹ ਬਹੁਤ ਪ੍ਰਚਾਰਕ ਸੁਣਾਉਂਦੇ ਨੇ, ਪਰ ਇਹ ਮੈਂ ਸਵਾਲ ਵੀ ਕਰਦਾ ਹਾਂ ਕਿ ਜਿਨ੍ਹਾਂ ਨੂੰ ਲੜਕਾ ਬੜੀ ਦੇਰ ਬਾਅਦ ਮਿਲਿਆ ਹੋਵੇ, ਤਰਲਿਆਂ ਨਾਲ ਮਿਲਿਆ ਹੋਵੇ, ਅੱਜ ਤੱਕ ਜੇ ਤੁਸੀਂ ਦੇਖਿਆ ਹੋਵੇ ਤਾਂ ਦੱਸਿਓ। ਮੈਂ ਤਾਂ ਇਹ ਦੇਖਿਆ ਹੈ ਜਿਨ੍ਹਾਂ ਦੇ ਘਰੇ ਲੜਕੀਆਂ ਨੇ, ਉਹ ਲੜਕੀਆਂ ਨੂੰ ਤਾਂ ਲੜਕਿਆਂ ਵਾਲੇ ਕੱਪੜੇ ਪਵਾਉਂਦੇ ਨੇ, ਉਹਨਾਂ ਦੇ ਜੂੜਾ ਕਰਦੇ ਨੇ, ਪਟਕੀ ਬੰਨ੍ਹਦੇ ਨੇ, ਪਰ ਅੱਜ ਤੱਕ ਕਦੀ ਇਹ ਨਹੀਂ ਦੇਖਿਆ ਕਿਸੇ ਨੇ ਲੜਕੇ ਨੂੰ ਲੜਕੀ ਵਾਲੇ ਕੱਪੜੇ ਪਾ ਕੇ ਵਿਆਹ ਸ਼ਾਦੀ ਤੇ ਜਾਂ ਕਿਸੇ ਧਾਰਮਿਕ ਸਥਾਨ ਤੇ ਲੈ ਕੇ ਗਏ ਹੋਣ। ਇਹਨਾਂ ਨੂੰ ਸਾਖੀ ਸੁਣਾਈ ਸੀ ਕਿ ਉਹਨਾਂ ਲੜਕੀ ਵਾਲੇ ਕੱਪੜੇ ਪਾਏ ਸੀ, ਉਹਨੇ ਝਾੜੂ ਨੂੰ ਪੈਰ ਲਾ ਦਿੱਤਾ ਤੇ ਭਾਈ ਸ਼ਾਲੋ ਜੀ ਸਹਿ ਸੁਭਾਅ ਕਹਿੰਦੇ ਨੇ, ਬੇਟੀ ਝਾੜੂ ਨੂੰ ਪੈਰ ਨਹੀਂ ਲਾਈਦਾ। ਤੇ ਹੋਇਆ ਕਿ ਉਹ ਮੁੰਡੇ ਤੋਂ ਕੁੜੀ ਬਣ ਗਈ। ਤੇ ਉਹ ਜਿਹੜੇ ਲੈ ਕੇ ਆਏ ਨੇ ਗੁਰਮੁਖ ਪਿਆਰੇ, ਉਹਨਾਂ ਨੇ ਹੱਥ ਜੋੜੇ ਵੀ ਅਸੀਂ ਤਾਂ ਲੜਕਾ ਲੈ ਕੇ ਆਏ ਸੀ, ਇਹ ਜਿਹੜਾ ਉਹਨਾਂ ਦਾ ਵਰਡ ਸੀ, ਅਸੀਂ ਤਾਂ ਕਾਕਾ ਲੈ ਕੇ ਆਏ ਸੀ, ਇਹ ਕਾਕੀ ਕਿਵੇਂ ਬਣ ਗਈ? ਤੇ ਪੰਕਤੀ ਸੁਣਾ ਦਿੱਤੀ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਣ ਤੇ ਜੋ ਨਾਰੀ। ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਹੈ। ਨਹੀਂ ਪਿਆਰਿਓ, ਸਾਖੀਆਂ ਸੁਣਾਓ ਮੁਬਾਰਕ ਹੈ। ਭਾਈ ਸ਼ਾਲੋ ਜੀ ਬੜੇ ਵੱਡੇ ਪ੍ਰਚਾਰਕ ਨੇ, ਗੁਰੂ ਪਾਤਸ਼ਾਹ ਜੀ ਦੇ ਪ੍ਰਮਾਣਿਕ ਪ੍ਰਚਾਰਕ ਨੇ। ਜੋ ਅਰਦਾਸ ਕਰਦੇ ਨੇ ਹੁੰਦੀ ਹੋਏਗੀ ਪੂਰੀ, ਅੱਜ ਵੀ ਹੁੰਦੀ ਹੈ ਕਈ ਸਿੱਖਾਂ ਦੀ। ਪਰ ਜਿਹੜਾ ਸਿਧਾਂਤ ਹੈ ਗੁਰਬਾਣੀ ਦਾ, ਉਹਨੂੰ ਉਲਟਾਣਾ ਇਹ ਵੱਡੇ ਵੱਡੇ ਪ੍ਰਚਾਰਕਾਂ ਨੂੰ ਸ਼ੋਭਾ ਨਹੀਂ ਦਿੰਦਾ। ਪ੍ਰੋਫੈਸਰ ਸਾਹਿਬ ਸਿੰਘ ਨੇ ਜੋ ਅਰਥ ਕੀਤੇ ਨੇ ਜਾਂ ਜੋ ਸਾਇੰਸ ਮੁਤਾਬਕ ਅਰਥ ਨੇ, ਡਾਕਟਰਾਂ ਨੂੰ ਪੁੱਛ ਕੇ ਦੇਖ ਲਿਓ, ਉਹ ਇਹ ਨੇ ਕਿ ਪਰਮਾਤਮਾ ਦੀ ਇਹ ਅਜਬ ਖੇਡ ਹੈ। ਪੁਰਸ਼ ਦੇ ਅੰਦਰ ਦੋ ਸ਼ੁਕਰਾਣੂ ਨੇ, X ਤੇ Y, ਔਰਤ ਦੇ ਅੰਦਰ ਇਹ Y। ਜਦੋਂ ਸ਼ੁਕਰਾਣੂ X ਜਾਂਦਾ ਏ ਤੇ ਔਰਤ ਦੇ ਗਰਭ ਦੇ ਵਿੱਚ ਲੜਕਾ ਪੈਦਾ ਹੁੰਦਾ ਏ। ਪੁਰਖ ਦੇ ਕੋਲੋਂ X ਗਿਆ, ਤੇ ਔਰਤ ਦੇ ਗਰਭ ਦੇ ਵਿੱਚ ਲੜਕਾ ਬਣਿਆ ਤੇ ਉਹ ਪੈਦਾ ਹੋਇਆ। ਤੇ ਜੇ ਪੁਰਖ ਵੱਲੋਂ ਵਾਏ ਜਾਂਦਾ ਹੈ ਤੇ ਔਰਤ ਦੇ ਅੰਦਰ ਵਾਏ ਹੈ, ਫਿਰ ਉਹ ਲੜਕੀ ਪੈਦਾ ਹੁੰਦੀ ਹੈ। ਇਹ ਪਰਮਾਤਮਾ ਦੀ ਇੱਕ ਅਜਬ ਖੇਡ ਦੀ ਗੱਲ ਗੁਰੂ ਪਾਤਸ਼ਾਹ ਜੀ ਨੇ, ਗੁਰੂ ਨਾਨਕ ਸਾਹਿਬ ਜੀ ਨੇ ਵੀ ਇਹ ਗੱਲ ਕਹੀ ਹੈ, ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ। ਕਹਿੰਦੇ ਪੁਰਖ ਦੇ ਅੰਦਰ ਸ਼ੁਕਰਾਣੂ ਦੇ ਵਿੱਚ ਲੜਕੀ ਹੈ ਤੇ ਔਰਤ ਦੇ ਗਰਭ ਦੇ ਵਿੱਚ ਲੜਕਾ ਪੈਦਾ ਹੁੰਦਾ ਹੈ ਜਦੋਂ ਐਕਸ ਤੇ ਵਾਈ ਦਾ ਸੁਮੇਲ ਹੁੰਦਾ ਹੈ। ਗੁਰਬਾਣੀ ਗੱਲ ਕਰਦੀ ਹੈ ਬੜੀ ਤਗੜੀ, ਤੇ ਅਸੀਂ ਭਾਈ ਸ਼ਾਲੋ ਜੀ ਦੀ ਸਾਖੀ ਸਿੱਧ ਕਰਨ ਵਾਸਤੇ ਦੋ ਚਾਰ ਹੋਰ ਪ੍ਰਚਾਰਕ ਮੈਂ ਸੁਣੇ ਸੀ, ਉਹਨਾਂ ਨੇ ਇਹੀ ਸਾਖੀਆਂ ਰਟੀਆਂ ਨੇ ਤੇ ਇਹੀ ਪੰਕਤੀਆਂ ਰਟੀਆਂ ਨੇ। ਤੇ ਕਬੀਰ ਸਾਹਿਬ ਜੀ ਕਹਿੰਦੇ ਨੇ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਣ ਤੇ ਜੋ ਨਾਰੀ। ਉਹ ਪਰਮਾਤਮਾ ਤੋਂ ਮੈਂ ਬਲਿਹਾਰ ਜਾਂਦਾ ਹਾਂ ਜਿਹੜਾ ਪਰਮਾਤਮਾ ਨਾਰੀ ਤੋਂ ਪੁਰਖ ਪੈਦਾ ਕਰਵਾਉਂਦਾ ਹੈ। ਗਰਭ ਦੇ ਵਿੱਚ ਲੜਕਾ ਪੈਦਾ ਹੁੰਦਾ ਹੈ ਐਕਸ ਤੇ ਵਾਈ ਦੇ ਸੁਮੇਲ ਦੇ ਨਾਲ, ਤੇ ਪੁਰਖ ਤੋਂ ਨਾਰੀ ਪੈਦਾ ਕਰਦਾ ਹੈ। ਪੁਰਖ ਦੇ ਹੀ ਸ਼ੁਕਰਾਣੂਆਂ ਦੇ ਵਿੱਚ ਵਾਈ ਹੈ, ਉਹ ਔਰਤ ਦੇ ਵਾਈ ਨਾਲ ਜੁੜ ਕੇ ਲੜਕੀ ਪੈਦਾ ਹੁੰਦੀ ਹੈ। ਕਹਿੰਦੇ ਇਹ ਸਭ ਤੋਂ ਵੱਡੀ ਅਚਰਜ ਕੌਤਕ ਹੈ, ਤਮਾਸ਼ਾ ਹੈ ਉਸ ਪਰਮਾਤਮਾ ਦਾ। ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਣ ਤੇ ਜੋ ਨਾਰੀ, ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਕਹਿੰਦੇ ਮੈਂ ਐਸੇ ਪਰਮਾਤਮਾ ਤੋਂ ਬਲਿਹਾਰ ਜਾਂਦਾ ਹਾਂ ਜੋ ਪ੍ਰਭੂ ਜਨਾਨੀ ਤੋਂ ਮਰਦ ਪੈਦਾ ਕਰਦਾ ਹੈ ਤੇ ਮਰਦਾਂ ਦੇ ਬਿੰਦ ਤੋਂ ਜੋ ਜਨਾਨੀਆਂ ਪੈਦਾ ਕਰ ਦਿੰਦਾ ਹੈ, ਔਰਤ ਪੈਦਾ ਕਰਦਾ ਹੈ। ਕਬੀਰ, ਹੇ ਕਬੀਰ ਆਖ, ਮੈਂ ਉਸ ਸੋਹਣੇ ਸਰੂਪ ਤੋਂ ਸਦਕੇ ਹਾਂ, ਉਹ ਸੰਤ ਜਨਾਂ ਦਾ ਪਿਆਰਾ ਹੈ, ਉਹ ਅਕਾਲ ਪੁਰਖ ਵਾਹਿਗੁਰੂ। ਇਹ ਸਾਰੇ ਸ਼ਬਦ ਦੇ ਅੰਦਰ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਕਹਿੰਦੇ ਹੇ ਪ੍ਰਮਾਤਮਾ ਜੀਓ, ਉੱਚੇ ਮਹਿਲ ਵਾਲੇ ਪ੍ਰਭੂ ਜੀ, ਮੈਥੋਂ ਤੇਰੀ ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ, ਤੇਰੇ ਸੰਤ ਹੀ ਤੇਰੇ ਗੁਣਾਂ ਦਾ ਜ਼ਿਕਰ ਕਰਦੇ ਨੇ, ਤੇ ਸੋ ਮੈਂ ਤੇਰੇ ਸੰਤਾਂ ਦੀ ਦਾਸੀ ਬਣ ਕੇ, ਜੀਵ ਆਤਮਾ ਬਣ ਕੇ ਉਚਾਰਨ ਕਰ ਰਹੇ ਨੇ। ਇਹੋ ਮੇਰੀ ਤਾਂਘ ਹੈ ਕਿ ਤੁਹਾਡੇ ਦਰਸ਼ਨ ਹੋ ਜਾਣ। ਇਹ ਗੱਲ ਭਗਤ ਕਬੀਰ ਸਾਹਿਬ ਜੀ ਨੇ ਇਸ ਸ਼ਬਦ 'ਚ ਆਰੰਭ 'ਚ ਕੀਤੀ ਹੈ, ਰਹਾਉ ਵਾਲਾ ਬੰਦ ਹੈ। ਉਸ ਅਕਾਲ ਪੁਰਖ ਦੇ ਕੌਤਕਾਂ ਦੀ ਗੱਲ ਕੀਤੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਨੇ ਰਾਮਕਲੀ ਰਾਗ ਦੇ ਵਿੱਚ ਇਹ ਗੱਲ ਫੇਰ ਦੁਹਰਾਈ ਹੈ, ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੁੱਝੋ ਬ੍ਰਹਮ ਗਿਆਨੀ। ਕਿ ਮਰਦ ਦੇ ਵੀਰਜ ਤੋਂ ਲੜਕਾ ਔਰਤ ਦੇ ਗਰਭ ਵਿੱਚ ਪੈਦਾ ਹੁੰਦਾ ਹੈ ਤੇ ਬਾਅਦ ਚ ਜਦੋਂ ਦੋਨਾਂ ਦੇ ਵਾਈ ਜੁੜਦੇ ਨੇ ਉਦੋਂ ਲੜਕੀ ਪੈਦਾ ਹੁੰਦੀ ਹੈ, ਜੋ ਸਿਧਾਂਤਕ ਅਰਥ ਨੇ। ਪਰ ਅਸੀਂ ਸਾਖੀਆਂ ਨੂੰ ਸਿੱਧ ਕਰਨ ਵਾਸਤੇ ਗੁਰਬਾਣੀ ਦੇ ਅਨਰਥ ਕਰ ਦਿੰਦੇ ਹਾਂ। ਤਾਂ ਮੈਂ ਉੱਤੇ ਕਮੈਂਟ ਕੀਤਾ ਸੀ ਤੇ ਕਈਆਂ ਵੀਰਾਂ ਨੇ ਕਿਹਾ ਸੀ ਜੇ ਤੈਨੂੰ ਜ਼ਿਆਦਾ ਅਰਥ ਆਉਂਦੇ ਆ ਤੇ ਤੂੰ ਸਾਂਝੇ ਕਰ। ਸੋ ਪ੍ਰੋਫੈਸਰ ਸਾਹਿਬ ਸਿੰਘ ਨੇ ਜੋ ਅਰਥ ਕੀਤੇ ਨੇ, ਤੇ ਗੁਰਬਾਣੀ ਦੇ ਦੋਵੇਂ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਤੇ ਭਗਤ ਕਬੀਰ ਸਾਹਿਬ ਜੀ ਦਾ ਬਰਾਬਰ ਨੇ। ਤੇ ਇਹ ਸਾਡੇ ਅੰਦਰ ਦੀ ਖੇਡ ਦੀ ਗੱਲ ਹੈ। ਇਹ ਬਾਹਰੀ ਤੌਰ ਤੇ ਨਹੀਂ ਕਿ ਭਾਈ ਸ਼ਾਲੋ ਜੀ ਨੇ ਕਿਹਾ ਤੂੰ ਕਾਕੀ ਬਣ ਗਈ, ਬਣ ਜਾ, ਤੇ ਕਾਕੀ ਹੋ ਗਈ ਤੇ ਬਾਅਦ ਚ ਕਾਕਾ ਬਣਾਤਾ। ਗੁਰੂ ਤੇ ਗੁਰੂ ਦੇ ਸਿੱਖ ਜਿਹੜੇ ਪਿਛਲੇ ਸਿੱਖ ਸਨ, ਅੱਜ ਵਾਲਿਆਂ ਨੂੰ ਛੱਡ ਕੇ, ਉਹ ਕੁਝ ਵੀ ਕਰ ਸਕਦੇ ਨੇ, ਪਰ ਇੱਕ ਗੱਲ ਨਹੀਂ ਕਰਦੇ ਜੋ ਗੁਰੂ ਨਾਨਕ ਸਾਹਿਬ ਜੀ ਨੇ ਕਹਿ ਦਿੱਤਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹ ਪਰਮਾਤਮਾ ਦੇ ਹੁਕਮ ਤੋਂ ਉਲਟ ਨਹੀਂ ਚੱਲਦੇ। ਉਹ ਇਹੋ ਜਿਹੇ ਕੌਤਕ, ਇਹੋ ਜਿਹੀਆਂ ਖੇਡਾਂ ਨਹੀਂ ਖੇਡਦੇ। ਸਤਿਕਾਰਯੋਗ ਨੇ ਸਾਡੇ ਪ੍ਰਚਾਰਕ ਪਹਿਲੇ ਗੁਰਸਿੱਖ, ਪਰ ਅਸੀਂ ਕਾਲਪਨਿਕ ਸਾਖੀਆਂ ਸੁਣਾ ਸੁਣਾ ਕੇ ਉਹਨਾਂ ਨੂੰ ਕਿਸੇ ਹੋਰ ਕੈਟਾਗਰੀ 'ਚ ਲਈ ਜਾ ਰਹੇ ਹਾਂ। ਸੋ ਜੇ ਇਹ ਵੀਚਾਰ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਜੇ ਕਿਸੇ ਨੂੰ ਇਹਦੇ 'ਚ ਕੋਈ ਲੱਗੇ, ਉਹ ਸਹੀ ਕਮੈਂਟ ਕਰਕੇ, ਗਾਲਾਂ ਕੱਢਣ ਵਾਲੇ ਕਮੈਂਟਾਂ ਵਾਲੇ ਦੂਰ ਹੀ ਰਹਿਣ। ਸਹੀ ਕਮੈਂਟ ਕਰਕੇ ਜਿਵੇਂ ਕੋਈ ਸਿਆਣਾ ਬੰਦਾ ਸਿਆਣੇ ਦੇ ਨਾਲ ਗੱਲ ਕਰਦਾ ਹੈ, ਉਹ ਕਮੈਂਟਾਂ ਦੇ ਵਿੱਚ ਗੱਲ ਕਰ ਸਕਦੇ ਹੋ। ਜਿਨ੍ਹਾਂ ਨੇ ਗਾਲਾਂ ਕੱਢਣੀਆਂ ਨੇ ਜਾਂ ਪੁੱਠਾ ਸਿੱਧਾ ਬੋਲਣਾ ਹੈ, ਉਹ ਦੂਰ ਹੀ ਰਹਿਣ ਤੇ ਭਲੀ ਗੱਲ ਹੈ, ਕਿਉਂਕਿ ਕਈਆਂ ਨੂੰ ਉਹਨਾਂ ਦੇ ਮਾਂ ਪਿਓ ਨੇ, ਮਾਤਾ ਨੇ ਸਿੱਖਿਆ ਹੀ ਇਹੋ ਜਿਹੀ ਦਿੱਤੀ ਹੁੰਦੀ ਹੈ, ਉਹ ਗਾਲਾਂ ਤੇ ਆ ਜਾਂਦੇ ਨੇ ਤੇ ਹੋਰ ਪਤਾ ਨਹੀਂ ਕੀ ਕੁਝ ਬੋਲਦੇ ਨੇ। ਇਹੋ ਜਿਹੇ ਲੋਕਾਂ ਤੋਂ ਅਸੀਂ ਦੂਰ ਰਹਿਣਾ ਚਾਹੁੰਦੇ ਹਾਂ, ਪਰ ਗੁਰਬਾਣੀ ਦੇ ਅਰਥ ਸਹੀ ਕੀਤੇ ਨੇ ਤੇ ਸਹੀ ਕਰਾਂਗੇ। ਕਾਲਪਨਿਕ ਸਾਖੀਆਂ ਦੇ ਨਾਲ ਸਿੱਖਾਂ ਨੂੰ ਬਦਨਾਮ ਨਾ ਕੀਤਾ ਜਾਵੇ।